ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ।
ਅਨਹਦ ਗਿੱਲ ਵਲੌਗ।
ਅਨਹਦ ਗਿੱਲ ਵਲੌਗਸ ਤੇ Anhadh Arts Boutique ਤੇ ਕਰਦੇ ਹਾਂ ਤੁਹਾਡਾ welcome. ਤੇ ਅੱਜ ਅਨਹਦ ਨੇ ਵੀ ਜਿੱਦ ਕਰ ਲਈ, ਕਹਿੰਦੀ ਮੈਂ ਵੀ ਤੁਹਾਡੇ ਨਾਲ ਵੀਡੀਓ ਬਣਾਉਣੀ, ਸੂਟ ਵਿਖਾਉਣੇ ਅੱਜ ਮੈਂ ਵੀ ਤੁਹਾਡੇ ਨਾਲ। ਤੇ ਅਨਹਦ ਵੀ ਮੇਰੇ ਨਾਲ ਆ ਗਈ ਆ, ਜਿੱਦਾਂ ਤੁਹਾਨੂੰ ਪਤਾ ਹੀ ਆ।
ਬੜੇ ਦਿਨਾਂ ਬਾਅਦ।
ਬੜੇ ਦਿਨਾਂ ਬਾਅਦ ਆਈ ਅੱਜ ਅਨਹਦ। ਤੇ ਸੂਟ ਜਿਹੜੇ ਆਪਣੇ ਕੋਲ ਅੱਜ ਆ ਗਏ ਜੇ ਕਾਟਨ ਦੇ, ਬਹੁਤ ਹੀ ਸੋਹਣੇ ਸੋਹਣੇ ਤੇ ਘੈਂਟ ਘੈਂਟ। ਇਹਨਾਂ ਦੇ ਉੱਤੇ ਆਊਗੀ ਪ੍ਰਿੰਟ ਸ਼ਰਟ, ਕਾਟਨ ਦੀ ਬਾਟਮ, ਬਾਟਮ ਦੇ ਉੱਤੇ ਕਢਾਈ ਤੇ ਨਾਲ ਆਉਣਗੇ ਦੁਪੱਟੇ। ਵੀਡੀਓ ਐਂਡ ਤੱਕ ਵੇਖਿਓ। ਇਹਨਾਂ ਤੋਂ ਪਹਿਲਾਂ ਤੁਹਾਨੂੰ ਇੱਕ ਮੈਂ ਵੀਡੀਓ ਦਿਖਾਊਂਗਾ ਸੂਟਾਂ ਦੀ, ਮਸਲੀਨ ਦੇ ਪ੍ਰਿੰਟ ਸੂਟਾਂ ਦੀ, ਜਿਹੜੇ ਹੋਣਗੇ ਬਿਨਾਂ ਦੁਪੱਟੇ ਤੋਂ, ਰੇਟ ਹੋਊਗਾ 475 ਰੁਪਏ। ਤੇ ਉਸ ਤੋਂ ਬਾਅਦ ਕਾਟਨ ਦੇ ਸੂਟ ਹੋਣਗੇ ਬਾਟਮ ਦੇ ਵਰਕ ਵਾਲੇ, ਬੜੇ ਸੋਹਣੇ ਸੋਹਣੇ ਪ੍ਰਿੰਟ ਹੋਣਗੇ ਜੇ। ਸਾਰੇ ਤੁਹਾਨੂੰ ਮੈਂ ਦਿਖਾਉਣਾ। ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ 475 ਤੋਂ, ਮਸਲੀਨ ਕਾਟਨ ਦੇ ਬਿਨਾਂ ਦੁਪੱਟੇ ਵਾਲਿਆਂ ਤੋਂ। ਆਜੋ ਕਰਦੇ ਹਾਂ। ਲਓ ਜੀ, ਇਹ ਆ ਗਿਆ ਆਪਣੇ ਕੋਲ ਪਹਿਲਾ ਪ੍ਰਿੰਟ ਮਸਲੀਨ ਦਾ। ਪ੍ਰਿੰਟ ਬਹੁਤ ਹੀ ਸੋਹਣਾ ਜੇ, ਮੈਚਿੰਗ ਬਹੁਤ ਹੀ ਪਿਆਰੀ ਜੇ। ਆ ਲਓ, ਸਕਰੀਨਸ਼ਾਟ ਲੈ ਲਓ ਤੇ ਭੇਜ ਦਿਓ WhatsApp ਦੇ ਉੱਤੇ ਮੈਨੂੰ। ਆ ਵੇਖੋ, ਇਹ ਹੈਗਾ ਜੇ ਸੂਟ ਜਿਹੜਾ ਜੇ ਸ਼ਰਟ ਹੈਗੀ ਜੇ ਮਸਲੀਨ ਦੀ, ਇਹਨੂੰ ਲਾਈਨਿੰਗ ਦੀ ਲੋੜ ਨਹੀਂ ਜੇ। ਬਾਟਮ ਜਿਹੜੀ ਜੇ ਇਹ ਵੀ ਮਸਲੀਨ ਦੀ ਜੇ, ਇਹਦੇ ਵਿੱਚ ਲਾਈਨਿੰਗ ਲਾਉਣ ਦੀ ਲੋੜ ਪੈ ਸਕਦੀ ਜੇ, ਬਾਕੀ ਸ਼ਰਟ ਨੂੰ ਕੋਈ ਲੋੜ ਨਹੀਂ ਲਾਈਨਿੰਗ ਦੀ, ਬਿਨਾਂ ਲਾਈਨਿੰਗ ਤੋਂ ਸਟਿਚ ਹੋ ਜਾਂਦਾ ਜੇ ਸੂਟ। ਇੱਕ ਚੀਜ਼ ਹੋਰ ਮੈਂ ਤੁਹਾਨੂੰ ਦਿਖਾ ਦਾਂ, ਕਸਟਮਰ ਕਹਿ ਦਿੰਦੇ ਸੀਗੇ ਕਿ ਤੁਸੀਂ ਸੂਟ ਖੋਲ੍ਹ ਕੇ ਨਹੀਂ ਵਿਖਾਉਂਦੇ। ਆਪਾਂ ਡਿਟੇਲ ਦੱਸ ਦਿੰਨੇ ਆ, ਪਰ ਹੁਣ ਤੁਹਾਨੂੰ ਆਪਾਂ ਖੋਲ੍ਹ ਕੇ ਦਿਖਾ ਦਿੰਨੇ ਆ। ਲਓ, ਇਹ ਸੂਟ ਦੀ ਲੈਂਥ ਵੇਖ ਲਓ, ਬਰ ਵੇਖ ਲਓ ਇਹਦਾ ਤੁਸੀਂ। ਆ ਲਓ, ਪੂਰਾ ਵੱਡੇ ਬਰ ਦੇ ਵਿੱਚ ਸੂਟ ਆ। ਆਹ ਤੁਸੀਂ ਵੇਖ ਸਕਦੇ ਜੇ ਬਰ ਇਹਦਾ ਕਿੱਡਾ ਵੱਡਾ ਸੂਟ ਦਾ। ਇਧਰੋਂ ਇਹਦੀ ਆ ਲਓ ਚੌੜਾਈ ਇਹਦੀ ਵੇਖ ਲਓ, ਚੌੜਾਈ ਹੋਰ ਜ਼ਿਆਦਾ ਜੇ। ਆਹਾ ਹਾ, ਬਾਹਾਂ ਮੁੱਕ ਚੱਲੀਆਂ ਮੇਰੀਆਂ।
ਲੈ ਵਧੀਆ ਮੈਂ।
ਠੀਕ ਹੈ ਜੀ, ਤੇ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਜੇ। ਇਧਰੋਂ ਵੀ ਲੈਂਥ ਜਿਹੜੀ ਜੇ ਮੇਰੇ ਪੂਰਾ ਸੂਟ ਥੱਲੇ ਲੱਗਣ ਡਿਆ ਜੇ, ਤੇ ਇਧਰੋਂ ਵੀ ਤੁਸੀਂ ਵੇਖ ਸਕਦੇ ਜੇ। ਆ ਲਓ, ਆ ਲਓ ਜੀ।
ਪਾਪਾ, ਮੈਜਿਕ ਵਾਲੇ ਸੂਟ ਨਹੀਂ ਆਏ?
ਨਹੀਂ ਪੁੱਤ, ਮੈਜਿਕ ਨਹੀਂ ਆਏ। ਆ ਲਓ, ਇਹ ਸੂਟ ਜਿਹੜੇ ਹੈਗੇ ਜੇ, ਇਹ ਤੁਹਾਨੂੰ ਮਿਲ ਜਾਣਗੇ ਜੇ 475 ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਦੇ ਨਾਲ। ਤੇ ਬਾਟਮ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਖੋਲ੍ਹ ਕੇ, ਆ ਲਓ।
ਨਾਲੇ ਬਹੁਤ ਹੀ ਸੋਹਣੀ ਬਾਟਮ।
ਬਾਟਮ ਵੀ ਸੇਮ ਹੀ ਜੇ, ਆ ਲਓ। ਇਹ ਤਾਂ ਨਾਰਮਲ ਬਰ ਦੇ ਵਿੱਚ ਆ ਗਈ ਬਾਟਮ। ਇਹ ਤੁਹਾਨੂੰ ਆ ਜੂਗੀ 2.5 ਮੀਟਰ ਦੀ, 2.25 ਮੀਟਰ ਦੇ ਕਰੀਬ ਬਾਟਮ ਹੁੰਦੀ ਹੈ ਇਹਦੀ। ਮਿਣਤੀ ਤੁਹਾਨੂੰ ਮੈਂ ਦਿਖਾ ਦਿੰਦਾ, ਆ ਲਓ, ਕਰ ਲਓ ਜੀ। ਆ ਲਓ, ਤੇ ਆ ਲਓ ਜੀ, ਇਹ ਆ ਗਈ 2.25 ਮੀਟਰ ਦੀ ਬਾਟਮ। ਤੇ ਇਹ ਤੁਸੀਂ ਸਟ੍ਰੇਟ ਬਾਟਮ ਜਿਹੜੀ ਇਹ ਬੜੇ ਆਰਾਮ ਨਾਲ ਬਣਾ ਸਕਦੇ ਜੇ ਇਹਨਾਂ ਦੀ। ਇਹਦੇ ਵਿੱਚ ਵੱਡੇ ਬਰ ਦੇ ਵਿੱਚ ਵੀ ਬਾਟਮ ਆ ਜਾਊਗੀ 170 170 ਦੀ ਕੱਟ ਦੇ ਨਾਲ। ਤੇ ਇਹਦੇ ਵਿੱਚ ਆ ਗਿਆ ਆਪਣੇ ਕੋਲ ਦੂਜਾ ਪ੍ਰਿੰਟ। ਆ ਲਓ ਜੀ, ਇਹ ਹੈਗਾ ਜੇ ਸੇਮ ਕੰਟਰਾਸਟ ਮੈਚਿੰਗ ਆ, ਇੱਕ ਤੋਂ ਇੱਕ ਕਲਰ ਜਿਹੜੇ ਜੇ ਇੱਕ ਤੋਂ ਇੱਕ ਸੋਹਣੇ, ਤੇ ਸੇਮ ਕੱਟ ਜੇ, ਸੇਮ ਫੈਬਰਿਕ ਜੇ, ਸੇਮ ਕੁਆਲਿਟੀ ਜੇ। ਸ਼ਿਪਿੰਗ ਹੈਗੀ ਜੇ ਫ੍ਰੀ ਇਹਨਾਂ ਦੀ। ਆ ਲਓ ਜੀ, ਆ ਵੀ ਕਰੋ ਚੈੱਕ।
ਇਹ ਵੀ ਸੇਮ ਇਦਾਂ ਹੀ ਜੇ, ਮੈਚਿੰਗਾਂ, ਕੰਟਰਾਸਟ ਸਾਰਾ ਕੁਝ ਡਿਟੋ ਓਰੀਜਨਲ ਕਲਰ ਉਹੀ ਜਿਹੜੇ ਤੁਹਾਨੂੰ ਕੈਮਰੇ 'ਚ ਦਿਖਣ ਡੇ, ਉਹੀ ਵੀਡੀਓ ਦੇ ਕਲਰ ਨੇ ਜੀ। ਆਹ ਲਓ ਜੀ, ਆਹ ਵੀ ਕਲਰ ਕਰ ਲਓ ਚੈੱਕ। ਇਹ ਸਾਰੇ ਹੈਗੇ ਜੇ ਬਿਨਾਂ ਦੁਪੱਟੇ ਤੋਂ ਮਸਲੀਨ ਦੇ ਸੂਟ ਜੇ, 475 ਰੁਪਏ ਰੇਟ ਜੇ ਇਹਨਾਂ ਦਾ, ਸ਼ਿਪਿੰਗ ਇਹਨਾਂ ਦੇ ਉੱਤੇ ਫ੍ਰੀ ਜੇ। ਆਹ ਲਓ ਜੀ, ਆਹ ਵੀ ਪ੍ਰਿੰਟ ਜਿਹੜਾ ਜੇ, ਇਹ ਵੀ ਦੁਬਾਰਾ ਰਿਪੀਟ ਤੇ ਆਇਆ ਜੇ। ਇਸ ਪ੍ਰਿੰਟ ਦੀ ਵੀ ਬਹੁਤ ਜ਼ਿਆਦਾ ਡਿਮਾਂਡ ਰਹੀ ਸੀਗੀ, ਸਪੈਸ਼ਲੀ ਬਾਟਮ ਕਰਕੇ। ਆਹ ਲਓ ਜੀ, ਇੱਕ ਇਹਦੇ ਵਿੱਚ ਸੇਮ ਬਾਟਮ ਜਿਹੜੀ ਸੀਗੀ ਚੇਂਜ ਹੋ ਕੇ ਆਈ ਸੀ ਇਹਦੇ ਨਾਲ, ਪਰ ਉਹ ਕਸਟਮਰ ਨੇ ਜ਼ਿਆਦਾ ਪਸੰਦ ਨਹੀਂ ਕੀਤੀ, ਇਸ ਬਾਟਮ ਦੇ ਨਾਲ ਜ਼ਿਆਦਾ ਕਲਰ ਪਸੰਦ ਕੀਤਾ ਹੈਗਾ। ਇਹ ਦੁਬਾਰੇ ਆ ਗਿਆ ਰਿਪੀਟ ਤੇ ਆਪਣੇ ਕੋਲ। ਇਹ ਬਿਲਕੁਲ ਨਵਾਂ ਪ੍ਰਿੰਟ ਆਇਆ ਜੇ। ਆਹ ਲਓ ਜੀ, ਇਹਦੀ ਵੀ ਤੁਸੀਂ ਮੈਚਿੰਗ ਜਿਹੜੀ ਜੇ ਵੇਖ ਸਕਦੇ ਜੇ, ਬਹੁਤ ਪਿਆਰੀ ਮੈਚਿੰਗ ਹੈ ਇਹਦੀ ਵੀ। ਆਹ ਵੀ ਆਪਣੇ ਕੋਲ ਦੁਬਾਰੇ ਰਿਪੀਟ ਤੇ ਆ ਗਿਆ ਪ੍ਰਿੰਟ। ਆਹ ਲਓ, ਇਹ ਬਿਨਾਂ ਦੁਪੱਟੇ ਤੋਂ ਜੇ, ਰੇਟ ਹੈਗਾ ਜੇ 400 ਤੇ 75 ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ ਇਹਨਾਂ ਦੇ ਵਿੱਚ। ਆਹ ਲਓ ਜੀ, ਆਹ ਆ ਗਈ ਸ਼ਰਟ ਇਹਦੀ, ਆਹ ਆ ਗਈ ਬਾਟਮ ਇਹਦੀ ਪੀਸੀ ਦੀ, ਸ਼ਰਟ ਮਸਲੀਨ ਦੀ, ਬਾਟਮ ਪੀਸੀ ਕਾਟਨ ਦੀ, ਤੇ ਸੇਮ ਰੇਂਜ ਜੇ, ਸੇਮ ਰੇਟ ਜੇ ਇਹਦਾ ਵੀ। ਤੇ ਇਹ ਆਪਣੇ ਕੋਲ ਲਾਸਟ ਇਹਦੇ ਵਿੱਚ ਆ ਗਿਆ ਕੈਮਰਿਕ ਕਾਟਨ ਦਾ ਸੂਟ। ਪ੍ਰਿੰਟ ਵੇਖੋ, ਬਹੁਤ ਪਿਆਰਾ ਜੇ। ਬਾਟਮ ਜਿਹੜੀ ਜੇ ਉਹ ਨਾਲ ਹੈਗੀ ਜੇ ਕਾਟਨ ਦੀ। ਇਹ ਵੀ ਸੇਮ ਰੇਟ ਜੇ, ਸੇਮ ਰੇਂਜ ਜੇ। ਇਹ ਇੱਕ ਸੂਟ ਜਿਹੜਾ ਹੈਗਾ ਜੇ ਕੈਮਰਿਕ ਕਾਟਨ ਦਾ। ਤੇ ਹੁਣ ਜਿਹੜੇ ਤੁਹਾਨੂੰ ਸੂਟ ਦਿਖਾਉਣੇ ਮੈਂ, ਉਹ ਸਾਰੇ ਆਉਣਗੇ ਦੁਪੱਟੇ ਦੇ ਨਾਲ। ਦੁਪੱਟੇ ਆਉਣਗੇ ਕੋਟਾ ਡੋਰੀਆ ਦੇ, ਸੂਟ ਆਉਣਗੇ ਕਾਟਨ ਦੇ ਤੇ ਬਾਟਮ ਦੇ ਉੱਤੇ ਆਊਗਾ ਵਰਕ। ਆਜੋ ਤੁਹਾਨੂੰ ਮੈਂ ਦਿਖਾਵਾਂ, ਵੀਡੀਓ ਚੈੱਕ ਕਰੋ ਜੀ, ਠੀਕ ਹੈ, ਐਂਡ ਤੱਕ ਵੇਖਿਓ, ਸਕਿਪ ਨਾ ਕਰਿਓ, ਸੂਟ ਬਹੁਤ ਘੈਂਟ ਜੇ। ਤੇ ਜਿੱਦਾਂ ਹੁਣੇ ਤੁਸੀਂ ਵੀਡੀਓ ਵੇਖ ਕੇ ਹਟੇ ਜੇ ਜਿਹੜੀ ਸੀਗੀ, ਇਹ ਤੋਂ ਪਹਿਲਾਂ ਮੈਂ ਪਾਈ ਸੀ, ਮਸਲੀਨ ਦੇ ਸੂਟ ਸੀਗੇ ਬਿਨਾਂ ਦੁਪੱਟੇ ਤੋਂ, 475 ਰੁਪਏ ਰੇਟ, ਪ੍ਰਿੰਟ ਸ਼ਰਟਾਂ ਦੇ ਨਾਲ ਤੇ ਪਲੇਨ ਬਾਟਮ ਦੇ ਨਾਲ। ਹੁਣ ਤੁਹਾਨੂੰ ਮੈਂ ਦਿਖਾਉਣ ਲੱਗਾ ਪ੍ਰਿੰਟ ਸ਼ਰਟ ਨਾਲ ਬਾਟਮ ਤੇ ਕਢਾਈ ਤੇ ਨਾਲ ਦੁਪੱਟਾ ਮਸਲੀ ਨਹੀਂ, ਕੋਟਾ ਡੋਰੀਆ।
ਕਾਟਨ।
ਕੋਟਾ ਡੋਰੀਆ ਦਾ, ਟਾਈ ਐਂਡ ਡਾਈ ਦਾ ਤੇ ਜਾਂ 3D, ਤਿੰਨ ਕਲਰ 'ਚ ਦੁਪੱਟੇ ਆਉਣਗੇ ਜਾਂ ਦੋ ਕਲਰ ਦੇ ਵਿੱਚ। ਤੇ ਇਹ ਤੁਹਾਨੂੰ ਮੈਂ ਦਿਖਾਉਣਾ, ਪਹਿਲਾਂ ਪ੍ਰਿੰਟ ਵੇਖੋ ਕਿੰਨਾ ਸੋਹਣਾ ਜੇ, ਚੈੱਕ ਕਰੋ ਜੀ ਕਿ ਪ੍ਰਿੰਟ ਵੇਖੋ ਕੱਲਾ ਹੀ ਪੂਰਾ ਘੈਂਟ ਪ੍ਰਿੰਟ ਬਲੈਕ ਕਲਰ ਦੇ ਵਿੱਚ, ਤੇ ਨਾਲ ਇਹਦੇ ਹੈਗੀ ਜੇ ਬਾਟਮ ਡਾਰਕ ਗਾਜਰੀਆ ਕਲਰ ਦੀ, ਬਲੈਕ ਕਲਰ ਦੀ ਕਢਾਈ ਜੇ, ਸੇਮ ਕਢਾਈਆਂ ਉਹ ਵਾਲੀਆਂ ਜਿਹੜੀਆਂ ਸ਼ਰਟ ਦੇ ਫੁੱਲਾਂ ਦੇ ਵਿੱਚ ਨੇ।
ਹਾਂਜੀ।
ਮੈਚਿੰਗ ਸੇਮ ਉਦਾਂ ਹੀ। ਤੇ ਨਾਲ ਇਹਦੇ ਹੈਗਾ ਜੇ ਦੁਪੱਟਾ। ਦੁਪੱਟਾ ਆਊਗਾ ਕੋਟਾ ਡੋਰੀਆ ਦਾ,
ਬਲੈਕ ਤੇ
ਪੂਰਾ ਬਲੈਕ ਤੇ ਗਾਜਰੀ ਸ਼ੇਡ ਦਾ, ਵਾਓ ਕਲਰ ਵਾਲਾ। ਆਹੋ, ਆ ਐਦਾਂ ਸੂਟ ਜਿਹੜਾ ਜੇ ਘੈਂਟ ਲੁੱਕ ਦਿੰਦਾ ਜੇ, ਘੈਂਟ ਸੂਟ ਰੈਡੀ ਹੋ ਜਾਂਦਾ ਜੇ ਇਦਾਂ।
ਇਹ ਵੇਖੋ, ਸਾਰਾ ਜਿਹੜਾ ਜੇ ਬਾਟਮ ਦੇ ਉੱਤੇ ਵਰਕ ਜੇ। ਸ਼ਰਟ ਦੀ ਕੱਟ ਜਿਹੜੀ ਹੈਗੀ ਜੇ, ਉਹ ਹੈਗੀ ਜੇ 170 ਵੱਡੇ ਬਰ ਦੇ ਵਿੱਚ, ਤੇ ਸੇਮ ਬਾਟਮ ਦੀ ਕੱਟ ਵੀ ਆਊਗੀ ਜੇ, ਜਾਂ ਬਾਟਮ 2.5 ਮੀਟਰ ਦੇ ਵਿੱਚ ਆਉਣਗੀਆਂ ਤੇ ਜਾਂ 170 ਦੇ ਵਿੱਚ। ਇਹ ਜਿਹੜੀ ਸ਼ਰਟ ਜੇ, ਇਹ ਹੈਗੀ ਜੇ ਕਾਟਨ ਐਕਸਪੋਰਟ ਦੀ, ਬਾਟਮ ਜਿਹੜੀ ਹੈਗੀ ਜੇ, ਉਹ ਹੈਗੀ ਜੇ ਪੀਸੀ ਕਾਟਨ ਦੀ, ਤੇ ਦੁਪੱਟਾ ਹੈਗਾ ਜੇ ਕੋਟਾ ਡੋਰੀਆ ਦਾ। ਰੇਟ ਹੈਗਾ ਜੇ 750 ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ, ਪੇਮੈਂਟ ਰਹੂਗੀ online advance, cash on delivery ਜਿਹੜੀ ਜੇ ਨਹੀਂ ਹੈਗੀ। ਤੇ ਇਹਦੇ ਵਿੱਚ ਨੈਕਸਟ ਕਲਰ ਆ ਗਿਆ ਜੇ। ਇਹ ਮੈਂ ਬਾਟਮ ਖੋਲਦਾ ਡਿਜ਼ਾਈਨ, ਕਿਉਂਕਿ ਸੂਟ ਅੱਜ ਵਾਲੇ ਐਂਡ he suit ਨੇ, ਐਂਡ ਕਰਾਉਣ ਵਾਲੇ।
ਹਾਂਜੀ।
ਮੈਂ ਤੁਹਾਨੂੰ ਕੱਲ ਪਰਸੋਂ ਵੀ ਵੀਡੀਓ 'ਚ ਇਹੋ ਗੱਲ ਦੱਸਣ ਡਿਆ ਹਾਂ, ਅੱਜ ਵੀ ਮੈਂ ਇਹੋ ਗੱਲ ਦੱਸਣ ਡਿਆ ਕਿ YouTube ਦੇ ਉੱਤੇ ਤੁਹਾਨੂੰ ਆਹ ਵਾਲੇ ਸੂਟ ਜਿਹੜੇ ਜੇ ਕਿਤੋਂ ਨਹੀਂ ਜੇ ਮਿਲਣੇ, ਇੰਨੇ ਸੋਹਣੇ ਸੋਹਣੇ ਤੇ ਸਸਤੇ ਸਸਤੇ। ਧੜਾ ਧੜ ਬੁਕਿੰਗ ਜਿਹੜੀ ਚੱਲਣ ਡਈ ਜੇ ਇਹਨਾਂ ਦੀ, ਬੁੱਕ ਕਰ ਲਓ, ਕਿਉਂਕਿ ਡਿਮਾਂਡ ਬਹੁਤ ਜ਼ਿਆਦਾ ਜੇ ਤੇ ਸਟਾਕ ਘੱਟ ਆਉਂਦਾ ਜੇ। ਪ੍ਰਿੰਟ ਵੇਖੋ ਕਿੰਨੇ ਸੋਹਣੇ ਆ, ਇਦਾਂ ਦੇ ਪ੍ਰਿੰਟ ਤੁਹਾਨੂੰ ਦੀਵਾ ਲੈ ਕੇ ਵੀ ਨਹੀਂ ਲੱਭਣੇ। ਨਾਲ ਇਹਦੇ ਦੁਪੱਟਾ ਕੋਟਾ ਡੋਰੀਆ ਦਾ, ਬਾਟਮ ਤੇ ਨਾਲ ਹੈਗੀ ਜੇ ਸ਼ਰਟ। ਕੱਟ ਤੁਹਾਨੂੰ ਦੱਸ ਦਿੱਤੀ ਮੈਂ, 170 170 ਵੱਡੇ ਬਰ ਦੇ ਵਿੱਚ। ਆਹ ਵੇਖੋ, ਕਲਰ ਜਿੰਨੇ ਵੀ ਤੁਹਾਨੂੰ ਮੈਂ ਦਿਖਾਉਣੇ, ਸਾਰੇ ਚੜ੍ਹਦੇ ਤੋਂ ਚੜ੍ਹਦੇ ਕਲਰ ਆਉਣੇ ਆ, ਕਲਰਾਂ ਦੀ ਟੈਨਸ਼ਨ ਨਾ ਲਿਓ ਤੁਸੀਂ। ਤੇ ਸੂਟ ਵੀ ਤੁਹਾਨੂੰ ਜਿਹੜੇ ਕੁਆਲਿਟੀ ਵੀ ਪੂਰੀ ਜ਼ਬਰਦਸਤ ਦੇਣੀ ਆ ਆਪਾਂ। ਆਹ ਲਓ, ਬਾਟਮ ਆਊਗੀ ਪੀਸੀ ਕਾਟਨ ਦੀ ਨਾਲ, ਤੇ ਬਾਟਮ ਦੇ ਉੱਤੇ ਵਰਕ ਵੇਖੋ, ਵਰਕ ਵੀ ਆਪਾਂ ਉਹ ਵਾਲਾ ਦੇਣਾ ਤੁਹਾਨੂੰ ਜਿਹੜਾ ਸੇਮ ਸ਼ਰਟ ਦੇ ਉੱਤੇ ਆ।
ਹਾਂਜੀ।
ਤੇ ਨਾਲ ਇਹਦੇ ਦੁਪੱਟਾ ਹੈਗਾ ਜੇ ਕੋਟਾ ਡੋਰੀਆ ਦਾ 3D।
3D ਦੁਪੱਟਾ।
ਹਾਂਜੀ, ਤੇ ਕਾਟਨ ਦੇ ਸੂਟ ਜੇ, ਸੋਹਣੇ ਸੋਹਣੇ ਸੂਟ ਜੇ। ਰੇਟ ਇਹਨਾਂ ਦਾ ਹੈਗਾ ਜੇ ਸਿਰਫ ਤੇ ਸਿਰਫ 750 ਰੁਪਏ।
ਸ਼ਿਪਿੰਗ ਹੈਗੀ Cash on delivery?
ਫ੍ਰੀ। ਨਹੀਂ। ਆਹ ਫੜੋ ਪੁੱਤ ਤੁਸੀਂ ਜਰੀ, ਮੈਂ ਸੂਟ ਵਿਖਾਵਾਂ, ਪ੍ਰਿੰਟ ਵੇਖ ਕਿੱਡਾ ਸੋਹਣਾ ਈ। ਆਹ ਲਓ ਜੀ, ਪ੍ਰਿੰਟ ਨੇ ਤੇ ਐਂਡ ਕਰਾਤੀ। ਬਲੈਕ ਕਲਰ ਦੀ ਬਾਟਮ ਜੇ ਤੇ ਦੁਪੱਟਾ ਲਿਆਓ, ਦਿਖਾ ਦਿਓ ਨਾਲ।
ਮੈਂ ਪਹਿਲਾਂ ਖੋਲਤਾ।
ਆਹ ਲਓ ਜੀ, 3D ਦੁਪੱਟਾ ਜੇ ਕੋਟਾ ਡੋਰੀਆ ਦਾ, ਚੈੱਕ ਕਰ ਲਓ। ਆਹ ਲਓ ਜੀ, ਘੈਂਟ ਦੁਪੱਟਾ ਤੇ ਘੈਂਟ ਹੀ ਸੂਟ। ਇਹ ਵੀ ਤੁਹਾਨੂੰ ਮਿਲ ਜੂਗਾ 750 ਰੁਪਈਆਂ 'ਚ, ਸ਼ਿਪਿੰਗ ਫ੍ਰੀ ਦੇ ਨਾਲ।
ਬਹੁਤ ਹੀ ਸੋਹਣਾ ਸੂਟ ਆ ਵਾਲਾ।
ਆਹ ਲਓ ਜੀ, ਅਗਲਾ ਕਲਰ ਜਿਹੜਾ ਜੇ, ਇਹ ਵੀ ਹਾਂ, ਸਕਾਈ ਅਸਮਾਨੀ ਕਲਰ ਦਾ ਸੂਟ।
ਆਸਮਾਨੀ। ਪਾਪਾ, ਲੱਗਣ ਡਿਆ ਨਾ ਜਿਸ ਤਰ੍ਹਾਂ ਅਸਮਾਨ ਹੁੰਦਾ ਪੂਰਾ।
ਹਾਂ, ਬੱਦਲ ਜਾਪਣ ਡਿਆ ਕਿ ਨਹੀਂ ਪੂਰੇ?
ਹਾਂਜੀ, ਵਾਈਟ ਬਲੂ ਮਿਕਸ ਜਿਹੜਾ।
ਇਹਦੇ ਨਾਲ ਵੀ ਵਾਈਟ ਕਲਰ ਦੀ ਬਾਟਮ ਜੇ ਤੇ ਬਾਟਮ ਦੇ ਉੱਪਰ ਜਿਹੜੀ ਕਢਾਈ ਆ, ਨਾਲ ਦੁਪੱਟਾ ਜੇ ਕੋਟਾ ਡੋਰੀਆ ਦਾ, ਤੇ ਇਹ ਤੁਹਾਨੂੰ ਸੇਮ ਮਿਲ ਜਾਣਗੇ ਜੇ 750 ਰੁਪਈਆਂ ਦੇ ਵਿੱਚ। ਆਹ ਲਓ ਜੀ, ਆ ਵੀ ਸੂਟ ਆਪਣੇ ਕੋਲ ਰਿਪੀਟ ਤੇ ਆ ਗਏ ਜੇ।
ਦਿਖਾਇਆ।
ਦੁਪੱਟਾ ਦਿਖਾਤਾ ਹੈ ਪੁੱਤ ਦਾ। ਇਹ ਵੀ ਰਿਪੀਟ ਤੇ ਆ ਗਿਆ ਜੇ ਆਪਣੇ ਕੋਲ।
ਇਸ ਕਲਰ ਦੀ ਵੀ ਬਹੁਤ ਜ਼ਿਆਦਾ ਜਿਹੜੀ ਡਿਮਾਂਡ ਹੈਗੀ ਤੇ ਇਹ ਆ ਗਿਆ ਦੁਬਾਰੇ ਆਪਣੇ ਕੋਲ ਰਿਪੀਟ ਦੇ ਵਿੱਚ। ਐਂਡ ਸੂਟ, ਐਂਡਲੈਸ ਸੂਟ।
ਹਾਂਜੀ।
ਦੁਪੱਟਾ ਇਹਦੇ ਨਾਲ ਕੋਟਾ ਡੋਰੀਆ ਦਾ ਤੇ ਮੈਚਿੰਗਾਂ ਸੂਟ ਦੀਆਂ ਕਢਾਈਆਂ ਦੀਆਂ ਬਹੁਤ ਪਿਆਰੀਆਂ ਜੇ। ਆਹ ਵੇਖੋ, ਸੇਮ ਸ਼ਰਟ ਦੇ ਵਿੱਚ ਜਿਹੜੇ ਪ੍ਰਿੰਟ ਨੇ, ਉਹੀ ਤੁਹਾਨੂੰ ਬਾਟਮ ਦੇ ਵਿੱਚ ਮਿਲਣਗੇ ਡਿਜ਼ਾਈਨ। ਤੇ ਪੂਰੀ ਜਿਹੜੀ ਕੀ ਕਹਿੰਦੇ ਹੁੰਦੇ ਆ ਕਲਾਕਾਰੀ ਦਿਖਾਈ ਪੂਰੀ ਕਾਰੀਗਰ ਨੇ ਟੌਪ ਦੀ, ਤੇ ਟੌਪ ਚੀਜ਼ਾਂ ਬਣਾ ਕੇ ਦਿੱਤੀਆਂ ਤੁਹਾਨੂੰ। ਤੇ ਇਹ ਜਿਹੜੇ ਸੀਗੇ ਸੂਟ ਆਪਣੇ ਕੋਲ ਸੀਗੇ ਮਸਲੀਨ ਦੇ ਤੇ ਨਾਲ ਹੈਗੇ ਸੀਗੇ ਕਾਟਨ ਦੇ ਬਾਟਮ ਵਰਕ ਦੇ ਨਾਲ ਤੇ ਪਲੇਨ ਬਾਟਮ ਦੇ ਨਾਲ। ਜਿਹੜੇ ਪਹਿਲਾਂ ਤੁਸੀਂ ਵੀਡੀਓ ਵੇਖੀ ਸੀ, ਉਹ ਹੈਗੀ ਸੀ 475 ਰੁਪਈਆਂ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ। ਦੂਜੀ ਜਿਹੜੀ ਵੀਡੀਓ ਚੱਲੀ ਸੀਗੀ, ਉਹ ਹੈਗੀ 750 ਦੀ ਸ਼ਿਪਿੰਗ ਫ੍ਰੀ ਦੇ ਨਾਲ। ਤੇ ਬਾਕੀ ਤੁਹਾਨੂੰ ਫੇਰ ਮਿਲਦੇ ਆ ਆਪਾਂ ਨਵੀਂ ਵੀਡੀਓ 'ਚ, ਨਵੇਂ ਵਲੌਗ 'ਚ। ਸੂਟ ਤਾਂ ਸਾਡੇ ਡੇਲੀ ਆਉਂਦੇ ਆ, ਤੁਸੀਂ ਡੇਲੀ ਵੇਖਿਓ ਤੇ ਲਾਈਵ ਜਿਹੜੇ ਉਹ ਵੀ ਚੈੱਕ ਜ਼ਰੂਰ ਕਰਿਆ ਕਰੋ। ਲਾਈਵ ਦੇ ਵਿੱਚ ਵੀ ਆਪਾਂ ਡੇਲੀ ਸੂਟ ਦਿਖਾਉਂਦੇ ਆ। ਫਿਰ ਮਿਲਦੇ ਤੁਹਾਨੂੰ ਅਗਲੀ ਵੀਡੀਓ 'ਚ, ਅਗਲੇ ਵਲੌਗ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਲਾਈਕ, ਸ਼ੇਅਰ,
ਲਾਈਕ ਤੇ ਸ਼ੇਅਰ, ਸਬਸਕ੍ਰਾਈਬ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।